ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਆਪਾਂ ਅੱਜ ਆਏ ਸੀਗੇ ਬਾਹਰ ਮੋਟਰ ਤੇ। ਅੱਖ 'ਚ ਮੱਛਰ ਪੈ ਗਿਆ ਮੇਰੀ 'ਚ, ਪਾਣੀ ਨਿਕਲੀ ਜਾਂਦਾ, ਬੜਾ ਕੌੜਾ ਸੀ ਮੱਛਰ। ਇਹ ਆਪਾਂ ਜ਼ਮੀਨ ਠੇਕੇ ਚੱਕੀ ਹੋਈ ਆ। ਇੱਥੇ ਆਪਾਂ ਨਾ ਮੂੰਗੀ ਲਾਈ ਸੀਗੀ ਪਹਿਲਾਂ, ਤੇ ਉਹ ਮੂੰਗੀ ਵਾਲੀ ਥਾਂ ਤੇ ਹੁਣ ਆਪਾਂ ਝੋਨਾ ਲਾ ਲਿਆ ਆ। ਝੋਨਾ ਆਪਣੇ ਹੁਣ ਸਾਰਾ ਲੱਗ ਗਿਆ, ਕੰਪਲੀਟ ਹੋ ਗਿਆ। ਇੱਧਰ ਵੀ ਮੂੰਗੀ ਸੀਗੀ। ਆਹ ਝੋਨਾ ਆਪਣਾ ਪਹਿਲਾਂ ਦਾ ਲਾਇਆ ਹੋਇਆ ਆ, ਦੇਖੋ ਕਿੰਨਾ ਵਧੀਆ ਹੋਇਆ ਆ। ਆਹ ਇੱਧਰ ਆ ਸਾਰਾ ਝੋਨਾ ਆਪਣਾ ਹੀ ਆ ਆਹ। ਉਹ ਗੁਰਿੰਦਰ ਦੇ ਪਾਪਾ ਆਉਂਦੇ ਆ, ਉਹ ਦੇਖਦੇ ਆ ਝੋਨੇ ਨੂੰ, ਦੇਖਦੇ ਪਏ ਆ, ਪਾਣੀ ਦੇਖਦੇ ਪਏ ਝੋਨੇ ਦਾ। ਗੁਰਿੰਦਰ ਦੇ ਪਾਪਾ ਲੱਗੇ ਸੀਗੇ ਆਉਣ ਇੱਧਰ ਖੇਤਾਂ ਵੱਲ ਨੂੰ, ਤੇ ਅਸੀਂ ਕਿਹਾ ਸਾਨੂੰ ਵੀ ਲੈ ਚੱਲ, ਅਸੀਂ ਵੀ ਗੇੜਾ ਕੱਢ ਆਉਂਦੇ ਆ। ਇਸ ਕਰਕੇ ਫਿਰ ਅਸੀਂ ਵੀ ਨਾਲ ਹੀ ਆ ਗਏ। ਉਹ ਗੱਡੀ ਖੜੀ ਆ ਆਪਣੀ।
ਹੈ ਮੁਸ਼ਕਲ ਹੀ ਆ।
ਉਹ ਤਾਂ ਕੀੜੇ ਸੀਗੇ, ਆਪਾਂ ਚੇਤਾ ਨੀ ਰੱਖਿਆ, ਚੌਲ ਲੈ ਆਉਣੇ ਸੀਗੇ, ਪਏ ਸੀਗੇ ਘਰੇ।
ਆਹੋ, ਇੱਥੇ ਸੁੱਟਦੇ ਹੁੰਦੇ। ਇਹ ਤੋਂ ਪੱਤੇ ਚਾਰ ਕੁ ਤੋੜੀ। ਖਾਣੇ ਮਾਂ ਆਪਣੀ ਨੂੰ ਦੇ ਦੇ। ਇੰਨੇ ਕੀ ਕਰਨੇ ਆ? ਆ ਲੈ, ਤਿੰਨ ਪੱਤੇ ਖਾ ਲਾ।
ਮੇਰੇ ਤੋਂ ਨਹੀਂ ਖਾਣੇ, ਇੰਨੇ ਕੌੜੇ ਹੁੰਦੇ ਆ।
ਜੋਗਿੰਦਰ, ਖਾ ਲਾ ਤੂੰ।
ਆਹ ਸੁਹਾਂਜਣਾ ਦੇ ਬੂਟੇ ਇੱਥੇ ਵੀ ਲੱਗੇ ਆ। ਕੀ ਇਹ ਟਾਹਲੀ?
ਟਾਹਲੀ ਹੈ।
ਟਾਹਲੀ ਆ। ਪੱਤੇ ਇਦਾਂ ਲੱਗੇ ਜਿਵੇਂ ਸੁਹੰਜਣਾਂ ਦੇ ਹੁੰਦੇ ਆ। ਖਾ ਲਏ ਨਿੰਮ ਦੇ ਪੱਤੇ?
ਹਾਂ।
ਗੁਰਿੰਦਰ, ਤੂੰ?
ਖਾ ਲਏ।
ਖਾਧਾ ਹੀ ਨਹੀਂ।
ਮੈਂ ਨਹੀਂ ਖਾਧੇ।
ਖਾਧਾ ਹੈ।
ਉਦਾਂ ਆਪਾਂ ਨੂੰ ਚੀਜ਼ਾਂ ਖਾਣੀਆਂ ਚਾਹੀਦੀਆਂ, ਕੜਵੀਆਂ ਚੀਜ਼ਾਂ ਜਿਹੜੀਆਂ ਹੁਣ ਆਪਾਂ ਖਾਂਦੇ ਨਹੀਂ, ਤਾਂਹੀਓ ਇੰਨੀਆਂ ਬਿਮਾਰੀਆਂ ਲੱਗਦੀਆਂ।
ਇਹ ਖਾਓ।
ਆਪਾਂ ਖਾਂਦੇ ਨਹੀਂ।
ਆਪ ਖਾਂਦੀ ਨਹੀਂ ਜੀ, ਸਾਨੂੰ ਕਹੀ ਜਾਂਦੀ, ਅਸੀਂ ਤਾਂ ਖਾ ਲਏ।
ਕੌੜੀ ਮੈਂ ਤਾਂ ਲੰਘਣੀ ਨਹੀਂ, ਇੰਨੀ ਕੌੜੀ ਨਿੰਮ ਆ। ਔਰ ਪਾਣੀ ਨਹੀਂ ਪੀਤਾ ਸੀ ਆਪਾਂ, ਮੈਂ ਤਾਂ ਇੱਕ ਘੁੱਟ ਵੀ ਨਹੀਂ ਲੰਘਿਆ ਸੀਗਾ। ਵੈਸੇ ਖਾਣੀਆਂ ਚਾਹੀਦੀਆਂ ਇਦਾਂ ਦੀਆਂ ਚੀਜ਼ਾਂ। ਨਰਸਰੀ ਨੂੰ ਚੱਲੀਏ?
ਦੇਖ ਲੈਂਦੇ ਆਂ।
ਨਰਸਰੀ ਕੋਈ ਛਾਂ ਵਾਲਾ ਬੂਟਾ ਵੇਖ ਲਾਂਗੇ।
ਉਹ ਕਿੱਥੇ ਲਾਉਣਾ?
ਅੰਗੂਰਾਂ ਦੀ ਵੇਲ ਪੁੱਛਣੀ ਆ ਵੀ ਹੈਗੀ ਉਹਨਾਂ ਤੋਂ ਕਿ ਨਹੀਂ। ਫਿਰ ਉਹਨਾਂ ਨੂੰ ਕਹਿਣਾ ਵੀ ਸਾਨੂੰ ਲਿਆ ਕੇ ਦਿਓ।
ਵਿੱਚ ਦੀ ਅੰਬੜੀ ਵੀ ਚੱਲ
ਚੱਲ
ਉਹ ਜਿਹੜਾ ਰਾਮ ਕੇ ਨਾਮ ਕੇ
ਇਹ ਅੱਛਾ, ਬਨਾਨਾ ਮੈਂਗੋ ਉਹ ਨਹੀਂ।
ਹਾਂ। ਹਾਂ, ਬੂਟਾ ਨਹੀਂ
ਠੀਕ ਹੈ ਜੀ।
ਉਹਦਾ ਕਹਿੰਦੇ ਅਚਾਰ ਵਧੀਆ ਬਣਦਾ ਹੈ, ਖਰਾਬ ਨਹੀਂ ਹੁੰਦਾ ਛੇਤੀ ਛੇਤੀ।
ਠੀਕ।
ਚੱਲ ਗਏ।